ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ, ਮਹਿੰਗਾ ਸਿੰਘ ਸਿੱਧੂ ਦਾ ਸਾਥ ਨਾ ਦਿੱਤਾ। ਪਿਛਲੇ ਪਿਛਲੇ ਲੰਬੇ ਸਮੇਂ ਤੋਂ ਸਾਡਾ ਬਹੁਤ ਹੀ ਸੰਘਰਸ਼ੀਲ ਸਾਥੀ ਮਹਿੰਗਾ ਸਿੰਘ ਸਿੱਧੂ, ਜੋ ਕਿ ਰਾਜਸਥਾਨ ਦੀ ਹਨੂਮਾਨਗੜ੍ਹ ਜੇਲ੍ਹ ਦੇ ਵਿੱਚ ਹੈ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ, ਜੇਕਰ ਮਹਿੰਗਾ ਸਿੰਘ ਸਿੱਧੂ ਤੇ ਉਹਦੇ ਸਾਥੀਆਂ ਨੂੰ ਨਾ ਰਿਹਾ ਕੀਤਾ ਗਿਆ ਤਾਂ ਆਉਣ ਵਾਲੀ ਦਸ ਤਰੀਕ ਨੂੰ ਬਹੁਤ ਵੱਡਾ ਇਕੱਠ ਜਿਹੜਾ ਟਿੱਬੀ ਦੇ ਵਿੱਚ ਕਰਨਾ। ਮੈਂ ਸਾਰੇ ਹੀ ਜਿਹੜੇ ਕਿ ਟਿੱਬੀ ਦੇ ਤੇ ਹਨੂਮਾਨਗੜ੍ਹ ਦੇ ਸਾਰੇ ਹੀ ਲੋਕਾਂ ਨੂੰ, ਸੰਘਰਸ਼ੀ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਮਹਿੰਗਾ ਸਿੰਘ ਸਿੱਧੂ ਉਹ ਨੌਜਵਾਨ ਆ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੀ ਲੜਾਈ ਲੜਦਾ ਆ ਰਿਹਾ, ਬੇਸ਼ੱਕ ਏਜੰਟ ਮਾਫੀਆ ਦੇ ਖਿਲਾਫ ਹੋਵੇ, ਬੇਸ਼ੱਕ ਕਿਸੇ ਵੀ ਤਰ੍ਹਾਂ ਦੀ ਜਿਹੜੀ ਲੋਕਤੰਤਰ ਦੀ ਲੜਾਈ ਹੋਵੇ, ਲੜਾਈਆਂ ਮੂਹਰੇ ਹੋ ਕੇ ਲੜਦਾ ਆਇਆ। ਹੁਣ ਦੂਜੀ ਵਾਰੀ ਨੌਜਵਾਨ ਜੇਲ੍ਹ ਜੇਲ੍ਹ ਦੇ ਵਿੱਚ ਗਿਆ, ਕਿਹਦੇ ਲਈ ਗਿਆ? ਲੋਕਾਂ ਕਰਕੇ ਗਿਆ। ਮੇਰੀ ਲੋਕਾਂ ਨੂੰ ਬੇਨਤੀ ਆ, ਮੇਰੇ ਸਾਰੇ ਉਹਨਾਂ ਦੇ ਚਰਨਾਂ ਦੇ ਵਿੱਚ ਜਿੰਨੇ ਵੀ ਹਨੂਮਾਨਗੜ੍ਹ, ਟਿੱਬੀ, ਪੰਜਾਬ, ਰਾਜਸਥਾਨ ਦੇ ਲੋਕਾਂ ਨੂੰ ਬੇਨਤੀ ਆ, ਦੇਖੋ ਜੇਕਰ ਅਸੀਂ ਮਹਿੰਗਾ ਸਿੰਘ ਸਿੱਧੂ ਦਾ ਸਾਥ ਨਾ ਦਿੱਤਾ, ਉਹਦੇ ਸਾਥੀਆਂ ਦਾ ਸਾਥ ਨਾ ਦਿੱਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕਿਸੇ ਨੇ ਲੜਾਈ ਲੜਨੀ ਨਹੀਂ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਫੈਕਟਰੀ ਆ, ਜਿਹੜੀ ਜ਼ਹਿਰਾਂ ਫੈਲਾ ਰਹੀ ਆ, ਉਹ ਫੈਕਟਰੀ ਦੀ ਨੌਜਵਾਨ ਮੂਹਰੇ ਹੋ ਕੇ ਲੜਾਈ ਲੜ ਰਿਹਾ। ਪਹਿਲਾਂ ਵੀ ਫੈਕਟਰੀ ਨੇ ਝੂਠੇ ਪਰਚੇ ਪਾਏ, ਲੋਭ ਲਾਲਚ ਦਿੱਤਾ, ਉਹ ਡੋਲਿਆ ਨਹੀਂ, ਪਰ ਤੁਹਾਡੇ ਕਰਕੇ ਜੇਲ੍ਹ ਦੇ ਵਿੱਚ ਬੈਠਾ। ਇਸ ਕਰਕੇ ਤੁਸੀਂ ਤਕੜੇ ਹੋ ਕੇ ਆਉਣ ਵਾਲੀ ਦਸ ਤਰੀਕ ਨੂੰ ਟਿੱਬੀ ਦੇ ਕੋਲ ਜਿਹੜਾ ਸਾਰਾ ਪ੍ਰੋਗਰਾਮ ਮੈਂ ਥੱਲੇ ਲਿਖ ਨੂੰ ਉੱਥੇ ਲਿਖਿਆ ਗਿਆ, ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ। ਅਸੀਂ ਆਪੇ ਹੀ ਪਹੁੰਚ ਜਾਂਗੇ। ਸਾਨੂੰ ਪਤਾ ਕਿ ਜਦੋਂ ਅਸੀਂ ਕਿਸੇ ਮੂਵਮੈਂਟ ਦੇ ਵਿੱਚ ਜਾਂਦੇ ਹਾਂ, ਸਾਨੂੰ ਪ੍ਰਸ਼ਾਸਨ ਕਿਸ ਤਰ੍ਹਾਂ ਘੇਰਦਾ, ਸਾਨੂੰ ਪ੍ਰਸ਼ਾਸਨ ਉੱਥੇ ਪਹੁੰਚਣ ਨਹੀਂ ਦਿੰਦਾ। ਅਸੀਂ ਆਪ ਮੁਹਾਰੇ ਆਪ ਹੀ ਵਿੰਗੇ ਟੇਢੇ ਹੁੰਦੇ ਉੱਥੇ ਅਸੀਂ ਪ੍ਰੋਗਰਾਮ 'ਚ ਪਹੁੰਚ ਜਾਣਾ। ਸਾਡੇ ਉੱਪਰ ਵੀ ਬਹੁਤ ਕਸਾਅ ਹੈ, ਬਹੁਤ ਵੱਡੇ ਦਬਾਅ ਨੇਗੇ, ਪਰ ਤੁਹਾਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਡਟ ਕੇ ਲੋਕਾਂ ਨੂੰ ਮਹਿੰਗੇ ਸਿੰਘ ਸਿੱਧੂ ਦਾ ਸਾਥ ਦੇਣਾ, ਸਾਰੇ ਸਾਥੀਆਂ ਦਾ ਸਾਥ ਦੇਣਾ। ਜਿੰਨੇ ਵੀ ਸੰਘਰਸ਼ ਲੜ ਰਹੇ ਨੇ ਉੱਥੇ ਲੋਕ, ਸਾਰਿਆਂ ਦੇ ਨੂੰ ਸਾਥ ਨੂੰ ਸਾਥ ਦੇਣ ਦਾ ਹੱਕ ਬਣਦਾ। ਆਉਣ ਵਾਲੀ ਦਸ ਤਰੀਕ ਨੂੰ ਤਕੜੇ ਹੋ ਕੇ ਅਸੀਂ ਅੰਦੋਲਨ ਲੜਨਾ। ਮੈਂ ਪਹਿਲਾਂ ਹੀ ਬੇਨਤੀ ਕਰਨਾ ਚਾਹੁੰਦਾ ਰਾਜਸਥਾਨ ਪ੍ਰਸ਼ਾਸਨ ਨੂੰ ਕਿ ਤੁਸੀਂ ਸਰਕਾਰ ਨੂੰ ਵੀ ਤੁਸੀਂ ਸਭ ਤੋਂ ਪਹਿਲਾਂ ਕਿ ਸਾਡੇ ਬੰਦ ਕੀਤੇ ਹੋਏ ਸਾਡੇ ਸਾਥੀਆਂ ਨੂੰ ਜੇਲ੍ਹ ਚੋਂ ਰਿਹਾ ਕਰੋ, ਫਿਰ ਜਿਹੜੀ ਤੁਹਾਡੇ ਨਾਲ ਅਗਲੀ ਕੋਈ ਗੱਲਬਾਤ ਚੱਲੂਗੀ। ਇਸ ਕਰਕੇ ਤਕੜੇ ਹੋ ਕੇ ਆਪਾਂ ਉਹ ਮਹਿੰਗੇ ਸਿੰਘ ਸਿੱਧੂ ਦਾ ਸਾਥ ਦਈਏ। ਧੰਨਵਾਦ ਸਾਰਿਆਂ ਦਾ।